ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਚੱਲਦਾ ਕੰਮ ਅੱਜ ਸਵੇਰੇ ਟਾਈਮ ਨਾਲ ਹੀ ਚਲਾਤਾ ਪਨੀਰੀ ਬੀਜਣ ਦਾ, ਕਿਉਂਕਿ ਅੱਜ ਥੋੜਾ ਅੱਜ ਆ ਸਾਰਾ ਬੀਜਣਾ ਹੀ ਬੀਜਣਾ ਪਨੀਰੀ, ਕਿਉਂਕਿ ਕੱਲ ਬੀਜ ਨਹੀਂ ਹੋਇਆ ਤੇ ਕੱਲ ਹੋਰ ਕੰਮਾਂ ਦੇ ਵਿੱਚ ਹੀ ਬਿਜ਼ੀ ਸੀਗੇ। ਤਾਂ ਹੈਗਾ ਕਿ ਅੱਜ ਚਲੋ ਦੋ ਤਿੰਨ ਵਜੇ ਤੱਕ, ਦੁਪਹਿਰ ਤੱਕ ਝੁੱਟੀ ਲਾ ਦਈਏ ਤਾਂ ਫਿਰ ਚੱਲ ਜੂ ਕੰਮ। ਤੇ ਹਜੇ ਟਰੇ ਆਪਣੇ ਕੋਲੇ ਬਥੇਰੀ ਪਈ ਆਪਣੀ, ਮੈਨੂੰ ਲੱਗਦਾ ਕਿ ਦੋ ਸੌ ਸਵਾ ਦੋ ਸੌ ਕਿੱਲੇ ਦੇ ਨੇੜੇ ਪਨੀਰੀ ਤਿਆਰ ਹੋ ਜਾਣੀ ਆ ਪਹਿਲਾਂ ਪਹਿਲਾਂ, ਤੇ ਮੁੜ ਕੇ ਫਿਰ ਜਿਹੜੀ ਦੂਜੀ ਆ ਦੁਬਾਰਾ ਇੱਕ ਵਾਰ ਰੀਫਿਲ ਫੇਰ ਕਰ ਦਾਂਗੇ। ਜਿੰਨੀ ਕੁ ਉਹ ਪਹਿਲਾਂ ਜਿਹੜੀ ਪਨੀਰੀ ਬੀਜੀ ਸੀ ਨਾ ਹੋਰ ਵੀ, ਉਹ ਦੁਬਾਰਾ ਰੀਫਿਲ ਦੁਬਾਰਾ ਦੁਬਾਰਾ ਕਰ ਦਾਂਗੇ। ਉਹ ਸੀਗੀ ਦੋ ਪੱਚੀ ਸੌ ਟਰੇ ਆ, ਪੱਚੀ ਸੌ ਟਰੇ ਦੁਬਾਰਾ ਭਰੀ ਵੀਹ ਪੱਚੀ ਕਿੱਲਿਆਂ ਦੀ ਹੋ ਜਾਣੀ ਆ। ਜਿੱਦਣ ਆਪਣਾ ਕੰਮ ਖਤਮ ਹੋਇਆ ਵੀ ਸ਼ੁਰੂ ਉਹ ਬੀਜੀ ਗਈ ਟਰੇ, ਉਹ ਸਾਰੀ ਦੁਬਾਰਾ ਦੀ ਦੁਬਾਰਾ ਫੇਰ ਭਰ ਦੇਣੀ ਆਪਾਂ ਛੱਬੀ ਝੋਨੇ ਦੀ। ਤੇ ਇਦਾਂ ਹੀ ਕਰਨਾ। ਆਹ ਖੇਤ ਆਪਾਂ ਨਾਲ ਦੀ ਨਾਲ ਜਿਵੇਂ ਜਿਵੇਂ ਚੱਕੀ ਜਾਊਗੀ ਕਿਆਰੇ ਵਾਈਜ਼ ਕਿਆਰੇ ਸੁਕਾਈ ਜਾਣੇ ਆ, ਤੇ ਚਲੋ ਵਾਹ ਕੇ ਫੇਰ ਦੁਬਾਰਾ ਰੱਖ ਸਕਦੇ, ਕੋਈ ਦਿੱਕਤ ਨਹੀਂ। ਬਹੁਤ ਵੀਰ ਕਹਿੰਦੇ ਆ ਵੀਰੇ ਸਪਰੇਹਾਂ ਰਿਓ ਕਿਵੇਂ ਕਰਦੇ ਆ? ਵੀਰੇ ਅਸੀਂ ਤਾਂ ਸਪਰੇਅ ਤਾਂ ਕਦੀ ਜਿਹੜੀ ਦੂਜੀ ਪਨੀਰੀ ਆ ਉਹ ਤੇ ਨਹੀਂ ਕਰੀ, ਠੀਕ ਨਹੀਂ, ਇਹਦੇ ਤਾਂ ਕੀ ਕਰਨੀ ਆ। ਤੇ ਇੱਕ ਮੈਂ ਹੋਰ ਵੀ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਹੁਣ ਨਾ ਕੱਲ ਪਰਸੋਂ ਜਿਹੜੀਆਂ ਹਨੇਰੀਆਂ ਚੱਲੀਆਂ, ਉਹ ਹਨੇਰੀਆਂ ਨਾਲ ਉੱਪਰੋਂ ਪੱਤੇ ਪਾਟਣਗੇ, ਕਿਤੇ ਇਹ ਨਾ ਸੋਚ ਲਿਓ ਵੀ ਸਾਡੀਆਂ ਪਨੀਰੀਆਂ ਨੂੰ ਕੁਝ ਹੋ ਗਿਆ। ਉਹ ਹਨੇਰੀ ਦੇ ਨਾਲ ਹੀ ਪੱਤੇ ਪਾੜਦੇ ਹੁੰਦੇ ਆ, ਉਹ ਕੁਝ ਨਹੀਂ ਹੁੰਦਾ, ਉਹ ਠੀਕ ਹੋ ਜਾਣੇ ਹੁੰਦੇ ਆ ਬਾਅਦ ਚ, ਤੇ ਐਡਾ ਉਹਨੂੰ ਕੁਝ ਨਹੀਂ ਹੁੰਦਾ ਹੈਗਾ, ਤੇ ਉਹ ਸਾਰੇ ਸਹੀ ਹੋ ਜਾਣੇ ਆ। ਤੇ ਉਹਨੂੰ ਆਪਦਾ ਧਿਆਨ ਐਵੇਂ ਨਾ ਚੱਕ ਕੇ ਸਪਰੇਹਾਂ ਠੋਕਣ ਲੱਗ ਜਾ। ਤੇ ਇੱਕ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਸਲਾਹ ਦਿੰਦਾ ਕਿ ਦੇਖੋ ਵੀਰੇ, ਮੇਰੇ ਵਰਗੇ ਕਮਲੇ ਦੇ ਪਿੱਛੇ ਨਾ ਲੱਗੋ, ਠੀਕ ਹੈ ਨਾ। ਕਿ ਅਸੀਂ ਛੱਬੀ ਝੋਨਾ ਵੀਰੇ ਜਦੋਂ ਤੋਂ ਸਾਡਾ ਮਨ ਹੁੰਦਾ ਉਦੋਂ ਤੋਂ ਆਪਾਂ ਲਾ ਲੈਂਦੇ ਆ, ਹਨਾ। ਕਿ ਹੋਰ ਤੁਸੀਂ ਮੇਰੇ ਪਿੱਛੇ ਲੱਗ ਕੇ ਆਪਦਾ ਛੱਬੀ ਝੋਨਾ ਲਾਵੋ, ਹਨਾ। ਤੇ ਕਿਉਂਕਿ ਅਸੀਂ ਤਾਂ ਉਹੀ ਡੇਟਾਂ ਤੋਂ ਸ਼ੁਰੂਆਤ ਕਰ ਦਿੰਦੇ ਆ ਜਿਹੜੀਆਂ ਡੇਟਾਂ ਤੋਂ ਸਾਡੇ ਸ਼ੁਰੂ ਹੋ ਜਾਂਦਾ ਝੋਨਾ ਛੱਬੀ ਦਾ। ਜਿਹੜਾ ਮਸ਼ੀਨ ਨਾਲ ਛੱਬੀ ਲਾਉਣਾ ਉਹ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਵੱਧ ਲੈ ਜਾਂਦਾ। ਜੇ ਸਪੋਜ਼ ਕਰੋ ਕਿ ਅੱਜ ਆਪਾਂ ਇੱਕ ਕਿੱਲਾ ਛੱਬੀ ਝੋਨਾ ਮਸ਼ੀਨ ਨਾਲ ਲਾਇਆ ਤੇ ਅੱਜ ਹੀ ਹੱਥਾਂ ਨਾਲ ਲਾਇਆ, ਤੇ ਦੋਨੇ ਝੋਨਾ ਦਾ ਡਿਫਰੈਂਸ ਹੋ ਜਾਂਦਾ ਕਿ ਵੀਹ ਤੋਂ ਯਾਨੀ ਕਿ ਦਸ ਤੋਂ ਬਾਰਾਂ ਦਿਨ ਤਾਂ ਵੱਧ ਲੈਂਦਾ ਹੀ ਲੈਂਦਾ ਜਿਹੜਾ ਮਸ਼ੀਨ ਵਾਲਾ ਝੋਨਾ। ਤੇ ਤਾਂ ਕਰਕੇ ਆਪਾਂ ਵੀਰੇ ਉਦਣ ਤੋਂ ਹੀ ਸ਼ੁਰੂਆਤ, ਜਿੱਦਣ ਹੁਣ ਝੋਨਾ ਲਾਉਣ ਲੱਗਣਾ ਉਦੋਂ ਉਸੇ ਦਿਨ ਤੋਂ ਸ਼ੁਰੂਆਤ ਨਾਲ ਛੱਬੀ ਝੋਨੇ ਦੀ ਕਰ ਦਿੰਦੇ ਹੁੰਦੇ ਜਿੱਦਣ ਸਾਡੇ ਡੇਟ ਮਿਲਦੀ ਹੈ।
ਤੇ ਇਸ ਕਰਕੇ ਕਹਿੰਦਾ ਕਿ ਵੀਰੇ ਤੁਸੀਂ ਆਪਦਾ ਆਪਣਾ ਦੇਖ ਕੇ ਲਾਇਓ। ਕਿ ਬਹੁਤ ਵੀਰ ਮੈਨੂੰ ਪੁੱਛਦੇ ਆ ਵੀਰੇ ਅਸੀਂ ਐਂ ਕਰ ਲਈਏ ਛੱਬੀ ਦੀ ਪਨੀਰੀ, ਵੀਰੇ ਉਹ ਤੁਸੀਂ ਦੇਖੋ ਹਨਾ, ਮੈਂ ਕਿਸੇ ਨੂੰ ਐਂ ਮੁੜ ਕੇ ਤੁਹਾਡੇ ਤੁਸੀਂ ਕਹੋ ਵੀ ਸਾਡੇ ਮੰਡੀਆਂ ਨਹੀਂ ਚੱਲੀਆਂ, ਸਾਡੇ ਕੋਈ ਚੱਕਦਾ ਨਹੀਂ, ਇਹ ਚੀਜ਼ ਦੀ ਪ੍ਰੋਬਲਮ ਆ ਵੀਰੇ। ਸਾਡੇ ਸਾਡੇ ਜੋਧਾਂ ਏਰੀਏ ਦੇ ਵਿੱਚ ਸਭ ਤੋਂ ਸਹੂਲਤ ਇੱਕ ਇਹ ਆ, ਚਾਹੇ ਹੋਵੇ ਝੋਨਾ ਚਾਹੇ ਹੋਵੇ ਕਣਕ, ਸਾਨੂੰ ਕਦੇ ਮੰਡੀਆਂ ਨਹੀਂ ਉਡੀਕਣੀਆਂ ਪਈਆਂ ਕਿ ਮੰਡੀਆਂ ਚੱਲ ਪਈਆਂ ਜਾਂ ਮੰਡੀਆਂ ਨਹੀਂ ਚੱਲੀਆਂ। ਕਿਉਂਕਿ ਸਾਡੇ ਜਿੰਨੇ ਵੀ ਆੜ੍ਹਤੀ ਆ, ਜੇ ਕਣਕ ਆ ਗਈ ਤਾਂ ਉਹਨਾਂ ਨੇ ਕਣਕ ਭਰ ਕੇ ਆਪਦੀ ਚੱਕੀਆਂ ਤੇ ਵੇਚ ਦੇਣੀ ਆ ਜਾਂ ਆਪਦੀ ਭਰ ਕੇ ਰੱਖ ਲੈਣੀ ਆ ਸਟਾਕ ਦੇ ਵਿੱਚ, ਪਰ ਉਹਨਾਂ ਨੇ ਕਦੀ ਇਉਂ ਨਹੀਂ ਸਾਨੂੰ ਕਿਹਾ ਵੀ ਹਾਂ ਵੀ ਤੁਸੀਂ ਹਜੇ ਲੈ ਕੇ ਨਾ ਆਇਓ। ਸਾਡੇ ਏਰੀਏ ਦੇ ਵਿੱਚ ਇਹੀ ਇੱਕ ਸਿਫਤ ਆ ਕਿ ਸਾਡੇ ਕਿਸੇ ਨੂੰ ਫਸਲ ਦੇ ਜੇ ਫਸਲ ਪੱਕ ਗਈ, ਜੇ ਫਸਲ ਪੂਰੀ ਵਧੀਆ ਤਿਆਰ ਆ, ਤਾਂ ਕੋਈ ਨਹੀਂ ਕਹਿੰਦਾ ਵੀ ਤੁਸੀਂ ਵੱਢੋ ਨਾ, ਠੀਕ ਨਹੀਂ, ਤੁਹਾਡੀ ਵੱਢ ਕੇ ਸਾਂਭੀ ਜਾਊਗੀ ਫਸਲ, ਗਿੱਲੀ ਨਹੀਂ ਵੀ ਜੇ ਜਦੋਂ ਨਾਰਮਲ ਫਸਲ ਆ ਹਨਾ। ਕਿ ਸਾਡੇ ਜੋਧਾਂ ਪਿੰਡ ਦੀ ਇੱਕ ਇਹ ਖਾਸੀਅਤ ਆ ਬਾਈ। ਸਾਡੇ ਨੇੜੇ ਤਿੰਨ ਮੰਡੀਆਂ ਨੇ, ਜੋਧਾਂ, ਸਰਾਭਾ, ਮਨਸੂਰਾਂ, ਇਹ ਤਿੰਨੇ ਚਾਰੇ ਪਿੰਡਾਂ ਦੀ ਇਹ ਖਾਸੀਅਤ ਆ ਕਿ ਸਾਡੇ ਕੋਈ ਵੀ ਵੀਰ ਜੇ ਕਿਸੇ ਦੀ ਵੀਰ ਦੀ ਫਸਲ ਪੱਕ ਗਈ ਤਾਂ ਕਿਸੇ ਨੂੰ ਰੁਕਣਾ ਨਹੀਂ ਪੈਂਦਾ ਇਸ ਕਰਕੇ ਕਿ ਹਾਂ ਵੀ ਮੇਰੀ ਫਸਲ ਪੱਕ ਗਈ ਤੇ ਮੰਡੀਆਂ ਨਹੀਂ ਚੱਲੀਆਂ। ਸਾਨੂੰ ਇਹ ਚੀਜ਼ਾਂ ਦਾ ਨਹੀਂ ਫਰਕ ਪੈਂਦਾ। ਤਾਂ ਕਰਕੇ ਕਹਿਣਾ ਕਿ ਸਾਰੇ ਵੀਰ ਆਪਦਾ ਦੇਖ ਕੇ ਹਨਾ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ। ਤੇ ਆਪਣੇ ਚੱਲਦੀ ਆ ਅੱਜ ਬਿਜਾਈ ਦੀ ਵੀ ਚੱਲਦੀ ਆ ਆਪਣੇ ਤਾਂ, ਛੱਬੀ ਹੀ ਚੱਲਣਾ ਪੱਕਾ, ਛੱਬੀ ਚੱਲੀ ਜਾਣਾ ਬਸ, ਹੋਰ ਆਪਾਂ ਨੂੰ ਕੋਈ ਨਹੀਂ ਹੈਗਾ। ਹੁਣ ਮਸ਼ੀਨ ਤਾਂ ਆਪਾਂ ਇੱਕ ਵਾਰ ਦਿਖਾਤੀ ਆ ਤੁਹਾਨੂੰ, ਹੁਣ ਰੋਜ਼-ਰੋਜ਼ ਕੀ ਦਿਖਾਉਣੀ ਆ ਹਨਾ, ਸੇਮ ਉਹੀ ਪ੍ਰੋਸੈਸ ਆ ਸਾਰਾ, ਮਿੱਟੀ ਦਾ, ਬੀਜ ਦਾ, ਸਭ ਕੁਝ। ਲਓ ਜੀ ਅੱਜ ਰਾਜੂ ਵੀਰੇ ਇੰਨੀ ਵਧਾਈਆਂ ਹੋ ਗਈਆਂ, ਮਲਕੀਤ ਵਾਲਾ ਕਰਤਾ, ਅੱਗੇ ਜੌਂਡੀਅਰ ਵਾਲਾ ਸੀ, ਰੰਗ ਨਹੀਂ ਹਰੀ ਚੇਂਜ ਹੋਣ ਦਿੱਤਾ, ਰੰਗ ਹਰਾ ਹੀ ਰੱਖਿਆ।
ਹਾਂ, ਰੰਗ ਹਰੇ ਰੱਖਣਾ।
ਹਾਂ ਰੰਗ ਹਰਾ ਹੀ ਰੱਖਿਆ।
ਇੱਕ ਨੰਬਰ ਮਸ਼ੀਨ ਲਈ ਹੈ, ਇੱਕ ਦੋ ਤਿੰਨ ਚਾਰ ਪੰਜ ਦਾ ਕਰ ਦੇਣੀ।
ਕਿੰਨੇ ਪੰਜ ਤੱਕ ਕਰ ਦੇਣੇ ਆ? ਹਾਂ ਰਾਜੂ ਵੀਰਾ ਕਹਿੰਦਾ ਪੰਜ ਖੜਾ ਦੇਣੀ ਆਉਣ ਵਾਲੇ ਸਾਲ ਦੋ ਸਾਲ ਤੱਕ। ਨਹੀਂ ਆਪਣੀ ਜ਼ਮੀਨ ਵੀ ਤਾਂ ਦਸ ਕਰੋੜ ਦਾ ਕਿੱਲਾ ਆਪਾਂ।
ਹਾਂ, ਜੇ ਆ ਸਰਕਾਰਾਂ ਨੇ ਆ ਜ਼ਿਆਦਾ ਕੰਮ ਨਾ ਕੀਤਾ ਹੁੰਦਾ, ਮੈਂ ਐਤਕੀ ਦੋ ਤਿੰਨ ਲੈ ਜਾਣੀਆਂ ਸੀ। ਹਾਲੇ ਤਾਂ ਸਰਕਾਰਾਂ ਲੜਨਾ ਪੈਣਾ।
ਹਾਂਜੀ ਵੀਰ ਜੀ, ਇਹ ਆ ਜੀ ਆਪਣੀ ਮੱਕੀ ਖੜੀ। ਬਹੁਤ ਟਾਈਮ ਹੋ ਗਿਆ ਸੀ ਮੱਕੀ ਤੇ ਵੀਡੀਓ ਨਹੀਂ ਸੀ ਪਾਈ, ਬਹੁਤ ਵੀਰ ਕਹੀ ਜਾਂਦੇ ਆ ਵੀਰੇ ਮੱਕੀ ਤੇ ਵੀਡੀਓ ਪਾਓ ਮੱਕੀ ਤੇ। ਵੀਰੇ ਦੇਖੋ ਆਪਣੇ ਕਿਤੇ ਵੀ ਮੱਕੀ ਦੇ ਉੱਤੇ ਸੁੰਡੀ ਨਹੀਂ ਹੈਗੀ।
ਬਿਲਕੁਲ ਉਵੇਂ ਦੇ ਉਵੇਂ ਪਏ ਆ ਵਾਲ, ਕਿਤੇ ਕੋਈ ਨਹੀਂ। ਬਹੁਤ ਵੀਰ ਪੁੱਛਦੇ ਆ ਵੀ ਵੀਰੇ ਅਸੀਂ ਮੱਕੀ ਦਾ ਪਾਣੀ ਕਦੋਂ ਬੰਦ ਕਰੀਏ? ਬਹੁਤ ਵੀਰਾਂ ਦੇ ਕੁਐਸਚਨ ਆਉਂਦੇ ਆ। ਵੀਰੇ ਦੇਖੋ, ਮੱਕੀ ਦਾ ਪਾਣੀ ਬੰਦ ਉਸ ਟਾਈਮ ਕਰਨਾ ਚਾਹੀਦਾ ਜਦੋਂ ਪਰਦੇ ਪੱਕਣ ਲੱਗੇ, ਕਿਉਂਕਿ ਜੇ ਆਪਾਂ ਪਹਿਲਾਂ ਪਾਣੀ ਬੰਦ ਕਰਤਾ, ਇੱਕ ਤਾਂ ਝਾੜ ਘਟ ਜਾਣਾ, ਇੱਕ ਵੀਰੇ ਤੁਹਾਡੀ ਮੱਕੀ ਨਹੀਂ ਪੱਕਣੀ। ਜਦੋਂ ਨਾ ਮੱਕੀ ਦੇ ਪਰਦੇ ਚਿੱਟੇ ਹੋਣ ਲੱਗੇ ਛੱਲੀ ਦੇ, ਉਦੋਂ ਤੁਸੀਂ ਪਾਣੀ ਬੰਦ ਕਰਨ ਲੱਗ ਜਾਓ। ਜਦੋਂ ਪਰਦਿਆਂ ਦੇ ਵਿੱਚ ਚਟਿਆਈ ਪੂਰੀ ਆਉਣ ਲੱਗ ਜਾਂਦੀ ਆ, ਉਹ ਮੱਕੀ ਛੇਤੀ ਪੱਕਦੀ ਆ। ਜੇ ਤੁਸੀਂ ਪਾਣੀ ਬੰਦ ਕਰਕੇ ਮੱਕੀ ਪਕਾਉਣੀ ਆ ਤਾਂ ਉਹ ਮੱਕੀ ਨਹੀਂ ਪੱਕਣੀ, ਇਹ ਗਰੰਟੀ ਆ। ਜੇ ਤੁਸੀਂ ਇਦਾਂ ਪਾਣੀ ਪਾਣੀ ਲੱਗੇ ਲੱਗਦੇ ਲੱਗਦੇ ਤੋਂ ਪਕਾ ਲਓਗੇ ਤਾਂ ਉਹ ਬਾਹਲਾ ਵਧੀਆ ਚੀਜ਼ ਆ ਵੀਰੇ। ਤੇ ਦੂਜੇ ਲੋਟ ਨਹੀਂ ਮੱਕੀ ਪੱਕਣੀ, ਦੂਜੇ ਲੋਟ ਝਾੜ ਘਟ ਜਾਂਦਾ, ਦਾਣਾ ਚੀੜਾ ਹੋ ਜਾਂਦਾ, ਦਾਣਾ ਮਾਜੂ ਪੈ ਜਾਂਦਾ ਜੇ ਆਪਾਂ ਪਹਿਲਾਂ ਬਾਹਲਾ ਪਹਿਲਾਂ ਪਾਣੀ ਬੰਦ ਕਰ ਦਿੰਦੇ। ਬਸ ਇਸ ਇਸ ਚੀਜ਼ ਦਾ ਧਿਆਨ ਰੱਖਿਓ, ਜਦੋਂ ਤੁਹਾਡੇ ਪਰਦੇ ਚਿੱਟੇ ਹੋਣ ਲੱਗ ਗਏ ਉਦੋਂ ਪਾਣੀ ਬੰਦ ਕਰੋ, ਉਦੋਂ ਪਹਿਲਾਂ ਪਾਣੀ ਬੰਦ ਨਾ ਕਰਿਓ ਵੀਰ, ਠੀਕ ਨਹੀਂ? ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਇਸ ਗੱਲ ਤੇ ਵੀ ਵੀਰੇ ਅਸੀਂ ਕਦੋਂ ਪਾਣੀ ਬੰਦ ਕਰੀਏ, ਕਦੋਂ ਉਹ ਹੋਊਗਾ, ਹਨਾ? ਤੇ ਬਸ ਇਸ ਚੀਜ਼ ਦੀ ਗੌਰ ਰੱਖੋ ਵੀਰ ਬਣੇ। ਹਾਂਜੀ, ਦੇਖੋ ਆਪਣੇ ਮਾਣਯੋਗ ਸੀ ਐਮ ਸਾਹਿਬ ਭਗਵੰਤ ਮਾਨ, ਦੇਖੋ ਜੋ ਉਹਨਾਂ ਦੀ ਸਿਫਤ ਆ, ਇੱਕ ਸਿਫਤ ਮੈਂ ਕਰਦਾ, ਬਾਕੀ ਚਲੋ ਜੋ ਵੀ ਚੀਜ਼ਾਂ ਹੈਗੀਆਂ ਵੀ ਆਮ ਆਦਮੀ ਪਾਰਟੀ ਨੇ ਨਾ ਕਿਸਾਨ ਨੂੰ ਕਿਸਾਨ ਬੰਦਾ ਸਮਝਿਆ, ਕਿ ਬੰਦਾ ਸਮਝ ਕੇ ਉਹਨਾਂ ਨੇ ਬਾਈ ਲਾਈਟ ਦੇ ਵਿੱਚ ਸੁਧਾਰ ਕਰਿਆ। ਜੋ ਸਿੱਧੀ ਜਿਹੀ ਗੱਲ, ਜੋ ਹਕੀਕਤ ਆ ਕਿ ਜਿਹਤੋਂ ਆਪਾਂ ਨਹੀਂ ਭੱਜ ਸਕਦੇ, ਕਿ ਜੱਟ ਜ਼ਿਮੀਂਦਾਰ ਦਾ ਵੀ ਉਹਨਾਂ ਨੇ ਦੇਖਿਆ ਕਿ ਯਾਰ ਵੀ ਲਾਈਟ ਐਵੇਂ ਆਉਣੀ ਚਾਹੀਦੀ ਆ। ਨਹੀਂ ਹੋਰ ਸਰਕਾਰਾਂ ਸਾਰੀਆਂ ਰਹੀਆਂ, ਕਿਸੇ ਸਰਕਾਰਾਂ ਨੇ ਟਾਈਮ ਪੀਰੀਅਡ ਨਹੀਂ ਸਹੀ ਕਰਿਆ। ਦੋ ਵਜੇ ਲਾਈਟ ਆਉਣੀ, ਚਾਰ ਵਜੇ ਭੱਜ ਜਾਣੀ। ਦੱਸੋ ਉਦੋਂ ਕਿਹੜਾ ਜੱਟ ਵਿਚਾਰਾ ਰਾਤਾਂ ਨੂੰ ਅੱਧਾ ਧੱਕੇ ਖਾਂਦਾ ਫਿਰੇ, ਠੀਕ ਨਹੀਂ? ਇਹ ਚੀਜ਼ਾਂ ਇਹ ਮਾਨ ਸਰਕਾਰ ਨੇ ਬਹੁਤ ਸੁਧਾਰੀਆਂ, ਠੀਕ ਆ। ਇਹ ਚੀਜ਼ਾਂ ਬਹੁਤ ਜ਼ਿਆਦਾ ਸੁਧਾਰ ਕੀਤਾ ਵੀ ਲਾਈਟ ਦੇ ਵਿੱਚ ਜੋ ਉਹਨਾਂ ਨੇ ਸੁਧਾਰ ਕੀਤਾ। ਲਾਈਟ ਦਿੱਤੀ ਵੀ ਬਹੁਤ ਆ, ਦਿਨੇ ਦਿਨੇ ਲਾਈਟ ਦਿੱਤੀ ਆ, ਰਾਤਾਂ ਨੂੰ ਸਾਨੂੰ ਨਹੀਂ ਮਰਨਾ ਪਿਆ। ਨਹੀਂ ਬਾਈ ਅੱਗੇ ਕੋਰਾ ਪੈਣਾ ਆਲੂਆਂ ਤੇ, ਰਾਤਾਂ ਨੂੰ ਵੀ ਪਾਣੀ ਲਾਉਣਾ ਪੈਣਾ, ਹਨਾ, ਜਾਂ ਦਿਨੇ ਜਨਰੇਟਰ ਲਾਉਣਾ ਪੈਣਾ। ਤੇ ਆਲੂਆਂ ਦੀ ਪਾਣੀ ਲਾਉਣ ਦੀ ਜਨਰੇਟਰ ਦੀ ਜਨਰੇਟਰ ਲਾਉਣਾ ਪੈਣਾ ਆਲੂਆਂ ਨੂੰ ਪਾਣੀ ਲਾਉਣ ਲਈ। ਮੱਕੀ ਨੂੰ ਕਿੰਨਾ ਜਨਰੇਟਰ ਚੱਲਦਾ ਸੀ ਬਾਈ, ਬਹੁਤ ਫਰਕ ਆ ਬਾਈ ਲਾਈਟ ਦੇ ਕਾਰਨ। ਬਹੁਤ ਵੀਰ ਪੁੱਛ ਦਿੰਦਾ ਵੀਰੇ ਵੀ ਸਾਡੇ ਨਹੀਂ ਯਾਰ ਸੂਆ ਹੈ ਹੀ ਨਹੀਂ, ਨਹਿਰੀ ਪਾਣੀ ਹੈ ਨਹੀਂਗਾ, ਤਾਂ ਅਸੀਂ ਕਿੱਥੋਂ ਲਾਈਏ? ਜਿਹੜੇ ਖੇਤਾਂ 'ਚ ਨਹਿਰੀ ਪਾਣੀ ਲੱਗਦਾ ਉਹਨਾਂ 'ਚ ਲਾਉਂਦੇ ਹਾਂ ਆਪਾਂ, ਠੀਕ ਨਹੀਂ? ਜਦੋਂ ਲਾਈਟ ਵਧੀਆ ਆਉਂਦੀ ਆ ਤਾਂ ਉਦੋਂ ਬਾਅਦ ਆ ਮੋਟਰਾਂ ਘੱਟ ਹੀ ਚੱਲਦੀਆਂ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਯਾਰ ਇੰਨੀ ਲਾਈਟ ਤਾਂ ਆਉਣੀ ਆ, ਮੋਟਰ ਹਿਸਾਬ ਦੀ ਚਲਾਈਏ, ਬੰਦ ਕਰ ਦਈਏ। ਹੁਣ ਜਿੱਥੇ ਲਾਈਟ ਹੀ ਨਹੀਂ ਆਉਂਦੀ ਪਤਾ ਹੀ ਆ, ਉਹ ਉੱਥੇ ਬੰਦਾ ਆਟੋਮੈਟਿਕ ਹਮੇਸ਼ਾ ਲਾ ਕੇ ਰੱਖਦਾ। ਤੁਸੀਂ ਝੋਨੇ ਦੇ ਵਿੱਚ ਵੀ ਦੇਖ ਲਓ, ਜੇ ਤੁਹਾਨੂੰ ਅੱਠ ਘੰਟੇ ਲਾਈਟ ਸਹੀ ਮਿਲਦੀ ਆ, ਜਿੱਦਣ ਤੁਹਾਡਾ ਕੱਦੂ ਹੋ ਗਿਆ ਚਾਹੇ ਜਿੱਡੀ ਮਰਜ਼ੀ ਮੋਟਰ ਆ, ਸਾਡੇ ਤਾਂ ਬਾਈ ਹੈਗੀ ਆ ਇਹ ਗੱਲ, ਜੇ ਤੁਹਾਡੇ ਮੋਟਰਾਂ 'ਤੇ ਅੱਠ ਘੰਟੇ ਲਾਈਟ ਆਉਂਦੀ ਆ ਹੈ ਨਾ, ਤਾਂ ਉਹਦੇ ਵਿੱਚੋਂ ਦੋ ਦੋ ਦਿਨ ਮੋਟਰਾਂ ਬੰਦ ਰਹਿਣ ਲੱਗ ਜਾਂਦੀਆਂ। ਚਾਰ ਕੁ ਘੰਟੇ ਮੋਟਰ ਚੱਲਦੀ ਆ, ਬੰਦ ਹੋ ਜਾਂਦੀ, ਚਾਰ ਘੰਟੇ ਚੱਲਦੀ ਆ, ਮੋਟਰ ਬੰਦ ਹੋ ਜਾਂਦੀ। ਹਾਂ, ਜੇ ਲਾਈਟ ਨਹੀਂ ਆਉਂਦੀ ਫਿਰ ਬਾਈ ਮੋਟਰ ਦਾ ਆਟੋਮੈਟਿਕ ਹਮੇਸ਼ਾ ਔਨ ਰਹਿੰਦਾ, ਠੀਕ ਆ। ਅਤੇ ਜਦ ਇਹ ਵੀਰੇ ਹੈ ਹੀ ਝੋਨਾ ਫਸਲ ਪਾਣੀ ਦੀ ਆ, ਉਹਦੇ ਵਿੱਚ ਆਪਾਂ ਪਾਣੀ 'ਤੇ ਲੋੜ ਪੈਣੀ ਪੈਣੀ ਆ, ਹੈ ਨਾ। ਅਤੇ ਰਹੀ ਗੱਲ ਹੁਣ ਜਿਹੜੀ ਮਾਨ ਸਾਹਿਬ ਨੇ ਟਰੈਕਟਰਾਂ ਦੀ ਕਰੀ ਆ ਨਾ, ਉਹ ਬਹੁਤ ਹੀ ਬੇਕਾਰ ਗੱਲ ਕਰੀ ਆ। ਬਾਕੀ ਚਲੋ ਤੁਸੀਂ ਕਿਸਾਨਾਂ ਦਾ ਧਿਆਨ ਰੱਖਿਆ, ਪਰ ਆ ਜਿਹੜੀ ਤੁਸੀਂ ਕਿਸਾਨਾਂ ਵਾਲੀ ਆਹ ਜਿਹੜੀ ਗੱਲ ਕਰੀ ਹੈ, ਇਹ ਬਹੁਤ ਬੇਕਾਰ ਗੱਲ ਹੈ ਨਾ, ਕਿ ਇਹ ਚੀਜ਼ਾਂ ਇੱਦਾਂ ਨਹੀਂ ਹੁੰਦੀਆਂ। ਤੁਸੀਂ ਆਪ ਗਰਾਊਂਡ ਲੈਵਲ 'ਤੇ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਵਰਕਰ ਆ, ਆਲੂਆਂ ਦਾ ਕੰਮ ਕਰਦਾ, ਤੁਸੀਂ ਉਹਨਾਂ ਦੀ ਸਲਾਹ ਲਓ, ਉਹਨਾਂ ਨਾਲ ਹੀ ਗੱਲਬਾਤ ਕਰਕੇ ਦੇਖੋ ਕਿ ਵੀ ਸੱਚੀ ਇੱਕ ਟਰੈਕਟਰ ਨਾਲ ਸਰ ਜਾਂਦਾ, ਵੀ ਸੱਚੀ ਪੰਦਰਾਂ ਦਿਨ ਹੀ ਲੱਗਦੇ ਆ ਝੋਨਾ ਬੀਜਣ ਨੂੰ ਅਤੇ ਕਣਕ ਬੀਜਣ ਨੂੰ। ਵੀ ਜਿਵੇਂ ਉਹਨਾਂ ਨੇ ਕਿਹਾ ਨਾ ਵੀ ਮਹੀਨੇ ਦੇ ਵਿੱਚ ਪੱਚੀ ਦਿਨ, ਵੀ ਸਾਲ ਦੇ ਵਿੱਚ ਪੱਚੀ ਦਿਨ ਹੀ ਟਰੈਕਟਰ ਦੀ ਲੋੜ ਆ ਬਸ, ਮੁੜ ਕੇ ਲੋੜ ਨਹੀਂ, ਠੀਕ ਆ। ਸਾਨੂੰ ਪੁੱਛ ਕੇ ਦੇਖੋ ਕਿ ਦੋ ਤੋਂ ਤਿੰਨ ਟਰੈਕਟਰ ਡੇਲੀ ਚੱਲਦੇ ਚੱਲਦੇ ਆ ਲਗਾਤਾਰ, ਵੀ ਤਿੰਨ ਟਰੈਕਟਰਾਂ ਦਾ ਰੋਡ 'ਤੇ ਹੀ ਚੱਲਦੇ ਆ ਜਿਹੜੇ ਵੀ ਹਾਂ ਕਦੀ ਕੁਛ ਸਮਾਨ ਛੱਡਿਆ ਜਾਂਦਾ, ਕਦੀ ਕੀ ਲੈ ਜਾਂਦਾ, ਕਦੀ ਕੀ ਲੈ ਜਾਂਦਾ, ਕਦੀ ਕੀ ਲੈ ਜਾਂਦਾ। ਇਹ ਚੀਜ਼ਾਂ ਡੇਲੀ ਆ, ਡੇਲੀ, ਠੀਕ ਆ ਨਾ। ਅਤੇ ਫਿਰ ਦੱਸੋ ਕੀ ਨਹੀਂ ਬੰਦਾ ਕਰ ਸਕਦਾ। ਅਤੇ ਉਹੀ ਗੱਲ ਆ ਕਿ ਪਹਿਲਾਂ ਨਾ ਪੂਰਾ ਪੂਰਾ ਤੱਥ ਕੱਢ ਕੇ ਫਿਰ ਇਹ ਚੀਜ਼ਾਂ ਬੋਲਿਆ ਕਰੋ। ਇੱਕ ਨਾ ਯਾਰ ਜਿਹੜੇ ਵੀ ਵੀਰ ਆਮ ਆਦਮੀ ਪਾਰਟੀ ਦੇ ਵਿੱਚ ਖੇਤੀ ਕਰਦੇ ਆ ਬੰਦੇ, ਬਹੁਤ ਵੀਰ ਆ ਜਿਹੜੇ ਚਲੋ ਆਮ ਆਦਮੀ ਪਾਰਟੀ ਵਾਲੇ ਖੇਤੀ ਕਰਦੇ ਆ, ਆਲੂਆਂ ਦੀ ਖੇਤੀ ਕਰਦੇ ਆ, ਉਹ ਮਾੜਾ ਯਾਰ ਭਗਵੰਤ ਮਾਨ ਨੂੰ ਦੱਸਦੇ ਕਿਉਂ ਨਹੀਂ ਵੀ ਆਲੂਆਂ ਦੇ ਲਈ ਕਿੰਨੇ ਟਰੈਕਟਰਾਂ ਦੀ ਲੋੜ ਪੈਂਦੀ ਆ। ਜਿਵੇਂ ਅੱਜ ਉਹਨੇ ਕਿਹਾ ਨਾ ਕਿ ਪੰਦਰਾਂ ਦਿਨ 'ਚ ਕੱਦੂ ਹੋ ਜਾਂਦਾ ਅਤੇ ਦਸ ਦਿਨਾਂ 'ਚ ਕਣਕ ਬੀਜੀ ਜਾਂਦੀ ਆ, ਮੁੜ ਕੇ ਟਰੈਕਟਰ ਵਿਹਲੇ, ਠੀਕ ਆ। ਕਿ ਵੀ ਯਾਰ ਤੈਨੂੰ ਕੀ ਪਤਾ ਵੀ ਟਰੈਕਟਰ ਵਿਹਲੇ ਆ ਜਾਂ ਕੀ ਆ, ਹੈਂ? ਤੈਨੂੰ ਕੀ ਪਤਾ ਭਰਾਵਾ, ਤੂੰ ਸਿਰਫ ਇੱਕ ਗੱਲਾਂ ਕਰਕੇ ਉਹੋ ਜਿਹੇ ਬੰਦੇ ਆ ਜਿਹੜੇ ਤੈਨੂੰ ਇਹ ਚੀਜ਼ਾਂ ਲਿਖ ਕੇ ਦਿੰਦੇ ਆ ਜਾਂ ਤੇਰੇ ਦਿਮਾਗ ਦੇ ਵਿੱਚ ਪਾਉਂਦੇ ਆ, ਠੀਕ ਨਹੀਂ। ਅਤੇ ਮਾਨ ਸਾਹਿਬ ਮਾੜਾ ਮੋਟਾ ਨਾ ਜਿਹੜੇ ਤੁਹਾਡੇ ਪਾਰਟੀ ਦੇ ਬੰਦੇ ਆਲੂ ਉਲੂ ਲਾਉਂਦੇ ਆ ਜਾਂ ਕੋਈ ਕੰਮ ਕਰਦੇ ਆ, ਉਹਨਾਂ ਤੋਂ ਹੀ ਪੁੱਛ ਲਿਆ ਕਰੋ ਕਿ ਟਰੈਕਟਰ ਜਿਹੜੇ ਜ਼ਿਮੀਂਦਾਰ ਆ, ਤੁਸੀਂ ਤਾਂ ਖੇਤੀ ਕਦੀ ਕਰੀ ਨਹੀਂ, ਕਿਉਂਕਿ ਮੈਂ ਮੈਂ ਨਹੀਂ ਤੁਹਾਡੀ ਅੱਜ ਤੱਕ ਛੋਟੇ ਹੁੰਦੇ ਤੋਂ ਤੁਹਾਡੇ ਉਹ ਸੁਣਦਾ ਰਿਹਾ ਜਿਹੜੇ ਤੁਹਾਡੀਆਂ ਰੀਲਾਂ ਆਉਂਦੀਆਂ ਸੀ, ਜਦ ਤੋਂ ਲੈ ਕੇ ਹੁਣ ਤੱਕ ਤੁਸੀਂ ਖੇਤੀ ਦੀ ਗੱਲ ਕਦੇ ਨਹੀਂ ਕਰੀ, ਠੀਕ ਨਹੀਂ। ਇਹ ਗੱਲ ਮੈਂ ਹਕੀਕਤ ਕਹਿੰਦਾ, ਅਤੇ ਪਰ ਤੁਸੀਂ ਖੇਤੀ ਦੀ ਗੱਲ ਕਦੇ ਨਹੀਂ ਕਰੀ, ਹੈ ਨਾ। ਅਤੇ ਹੁਣ ਤੁਹਾਨੂੰ ਆ ਕੇ ਖੇਤੀਆਂ ਬਾਰੇ ਪਤਾ ਲੱਗਣ ਲੱਗ ਗਿਆ ਕਿ ਇੰਨੀ ਕੁ ਟਰੈਕਟਰਾਂ ਦੀ ਲੋੜ ਪੈਂਦੀ ਹੈ, ਠੀਕ ਨਹੀਂ। ਵੀ ਚਾਰ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਆ, ਚਾਲੀ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਆ। ਤੁਹਾਨੂੰ ਕੀ ਪਤਾ ਮਾਨ ਸਾਹਿਬ ਵੀ ਚਾਰ ਕਿੱਲਿਆਂ ਵਾਲਾ ਵਿਚਾਰਾ ਕਿੰਨੀ ਮਿਹਨਤ ਕਰਕੇ, ਹੁਣ ਜਿਹੜਾ ਚਾਲੀ ਕਿੱਲਿਆਂ ਦਾ ਮਾਲਕ ਆ ਉਹ ਉਹ ਵੀਰ ਨੇ ਇੱਕ ਟਰੈਕਟਰ ਨਾਲ ਸਾਰ ਲੈਣਾ, ਉਹ ਕਿਹੜਾ ਕਣਕ ਝੋਨੇ ਤੋਂ ਬਿਨਾਂ ਕੋਈ ਹੋਰ ਖੇਤੀ ਕਰਦਾ, ਦੋ ਟਰੈਕਟਰ ਨਾਲ ਸਾਰ ਲੂ, ਹੈ ਨਾ। ਜਿਹੜਾ ਵਿਚਾਰਾ ਚਾਰ ਕਿੱਲਿਆਂ ਵਾਲਾ ਵੀ ਜ਼ਿਆਦਾ ਟਰੈਕਟਰ ਰੱਖੀ ਫਿਰਦਾ, ਉਹ ਬਾਈ ਕਿਰਾਏ ਦਾ ਕੰਮ ਵੀ ਕਰਦਾ, ਹੋਰ ਕਿੰਨੇ ਕੰਮ ਕਰਦਾ ਹਨਾ, ਕਿਰਾਏ ਦਾ ਕੰਮ ਕਰਨਾ, ਖੇਤੀ ਵੱਧ ਕਰਦਾ, ਚਾਰ ਟਰੈਕਟਰ ਨਾਲ ਸਰਦਾ ਹੀ ਨਹੀਂ। ਇੱਕ ਟਰੈਕਟਰ ਨਾਲ ਕਿੰਨੇ ਕੁ ਕਿੱਲਿਆਂ ਦਾ ਸਾਰ ਲੂ? ਇੱਕ ਟਰੈਕਟਰ ਨਾਲ ਨਹੀਂ ਸਰਦਾ ਬਾਈ। ਆਲੂਆਂ ਦੇ ਵਿੱਚ ਜਿੰਨੇ ਟਰੈਕਟਰ ਹੁੰਦੇ ਉਨੇ ਹੀ ਘੱਟ ਜਾਂਦੇ ਜਦੋਂ ਆਲੂ ਬੀਜਣੇ ਆ। ਅੱਗੇ ਟਾਈਮ ਪੀਰੀਅਡ ਬਹੁਤ ਵੱਡਾ ਹੁੰਦਾ ਸੀਗਾ ਹਰ ਇੱਕ ਕੰਮ ਦੇ ਲਈ। ਜਿਵੇਂ ਸਮਝ ਲਓ ਝੋਨੇ ਦੇ ਮੂਹਰੇ ਟਾਈਮ ਪੀਰੀਅਡ ਬਹੁਤ ਵੱਡਾ ਹੁੰਦਾ ਸੀ, ਜਦੋਂ ਕਣਕ ਬੀਜਣੀ ਉਦੋਂ ਟਾਈਮ ਪੀਰੀਅਡ ਬਹੁਤ ਵੱਡਾ ਹੁੰਦਾ ਸੀ, ਉਦੋਂ ਦੌੜ ਨਹੀਂ ਸੀ ਹੁੰਦੀ ਇੰਨੀ, ਹੈ ਨਾ। ਕਿ ਠੀਕ ਆ, ਉਦੋਂ ਬਾਅਦ ਟਾਈਮ ਪੀਰੀਅਡ ਆਇਆ, ਲਿਮਟੇਸ਼ਨ ਹੋਈ ਆ, ਅਤੇ ਲਿਮਟੇਸ਼ਨ ਵੀ ਜਿਵੇਂ ਆਲੂ ਝੋਨਾ ਲੱਗਣ ਦੇ ਵਿੱਚ ਸੁਧਾਰ ਆਇਆ, ਡੇਟਾਂ ਅੱਗੇ ਹੋਈਆਂ ਵੀ ਆਹ ਡੇਟ ਤੋਂ ਬਾਅਦ ਹੀ ਝੋਨਾ ਲੱਗਣਾ, ਉਹਦੇ ਵਿੱਚ ਪਾਣੀ ਨਾਲ ਬਹੁਤ ਫਰਕ ਪਿਆ ਆਪਣੇ, ਵੀ ਪਾਣੀ ਥੱਲੇ ਪਾਣੀ ਦਾ ਪੱਧਰ ਨਹੀਂ ਉਨਾ ਗਿਆ, ਹੈ ਨਾ। ਕਿ ਪਰ ਜਿਹੜੀਆਂ ਚੀਜ਼ਾਂ ਤੁਸੀਂ ਕਰਦੇ ਹੋ ਨਾ ਵੀ ਬਿਨਾਂ ਉਹਦੇ ਵਾਲੀਆਂ ਆਧਾਰ 'ਤੇ, ਬਿਨਾਂ ਕੋਈ ਆਧਾਰ 'ਤੇ ਕਰਦੇ ਹੋ, ਉਹ ਚੀਜ਼ਾਂ ਨੂੰ ਨਾ ਦੇਖਿਆ ਕਰੋ ਕਿ ਤੁਹਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਹੈ ਨਾ। ਅਤੇ ਵੀ ਇਕੱਲੇ ਕਣਕ ਝੋਨਾ ਹੀ ਥੋੜ੍ਹੀ ਨਾ ਖੇਤੀ ਹੁੰਦੀ ਹੈ, ਕਈ ਏਰੀਆ 'ਚ ਕਣਕ ਝੋਨਾ ਵਾ। ਹੁਣ ਕਈ ਏਰੀਏ 'ਚ ਵੀਰੇ ਹੋਣੀ, ਕਈ ਵੀਰ ਕਣਕ ਝੋਨੇ ਦੀ ਖੇਤੀ ਵੱਡੀ ਕਰਦੇ ਆ ਮਾਮਲੇ 'ਤੇ ਲੈ ਕੇ, ਹੈ ਨਾ, ਉਹਨਾਂ ਕੋਲੇ ਵਾਧੂ ਟਰੈਕਟਰ ਰੱਖਣੇ ਪੈਂਦੇ। ਕਿਉਂ? ਕਿਉਂਕਿ ਇਹ ਟਾਈਮ ਪੀਰੀਅਡ ਉਹੀ ਝੋਨਾ ਵੱਢਣ ਦਾ ਦਿਨ ਹੁੰਦੇ ਆ, ਉਹੀ ਕਣਕ ਬਿਜਾਈ ਦੇ ਦਿਨ ਹੁੰਦੇ ਆ। ਦੋ ਟਰੈਕਟਰ ਦਾ ਝੋਨਾ ਵੱਢਣ ਨਹੀਂ ਲੱਗ ਜਾਂਦਾ, ਮਗਰ ਦੋ ਟਰੈਕਟਰਾਂ ਮਗਰ ਬੰਦਾ ਸੁਪਰ ਸੀਡਰ ਪਾ ਕੇ ਰੱਖਦਾ ਵੀ ਇਹਦੇ ਨਾਲ ਕਣਕ ਬੀਜਣੀ ਆ। ਹੁਣ ਗੱਠਾਂ ਵਾਲਿਆਂ ਕੋਲੇ ਕਿੰਨੇ ਕਿੰਨੇ ਟਰੈਕਟਰ ਆ, ਹਨਾ। ਇਹ ਇਹ ਚੀਜ਼ਾਂ ਉਹ ਵੀ ਤਾਂ ਖੇਤੀ ਰਿਲੇਟਡ ਹੀ ਆਉਂਦਾ ਨਾ। ਗੱਠਾਂ ਵਾਲਿਆਂ ਕੋਲੇ ਕਿੰਨੇ ਟਰੈਕਟਰ ਆ ਜਿਹੜੇ ਵੀਰ ਹੁਣ ਹੁਣ ਸਾਡਾ ਅਸੀਂ ਆਲੂਆਂ ਦਾ ਕੰਮ ਕਰਦੇ, ਸਾਡੇ ਕੋਲੇ ਕਿੰਨੇ ਟਰੈਕਟਰ ਆ? ਸਾਡੇ ਤਿੰਨ ਟਰੈਕਟਰ ਤਾਂ ਪੱਕੇ ਝੋਨਾ ਢੋਣ ਨੂੰ ਲੱਗ ਜਾਂਦੇ ਆ ਉਦੋਂ ਜਦੋਂ ਸੀਜ਼ਨ ਦੇ ਵਿੱਚ, ਹਨਾ। ਦੋ ਟਰੈਕਟਰ ਆਲੂਆਂ ਦੀ ਬਿਜਾਈ ਬਿਜਾਈ ਕਰਦੇ ਆ, ਇੱਕ ਟਰੈਕਟਰ ਆਲੂ ਲੈ ਕੇ ਜਾਂਦਾ, ਇੱਕ ਟਰੈਕਟਰ ਉੱਥੇ ਬੀਜਦਾ, ਠੀਕ ਆ। ਦੋ ਟਰੈਕਟਰ ਕੋਲਡ ਸਟੋਰ ਚੋਂ ਆਲੂ ਲਿਆਉਣ ਨੂੰ ਲੱਗੇ ਹੁੰਦੇ ਆ, ਠੀਕ ਆ। ਤੇ ਮੂਹਰੇ ਚਾਰ ਪੰਜ ਟਰੈਕਟਰ ਮੂਹਰੇ ਖੇਤ ਤਿਆਰ ਕਰਨ ਨੂੰ ਲੱਗੇ ਹੁੰਦੇ ਆ। ਦੱਸੋ ਦੋ ਇੱਕ ਟਰੈਕਟਰ ਕਿਹੜਾ ਕੰਮ ਕਰ ਦੂ? ਮੈਨੂੰ ਇਸ ਗੱਲ ਦਾ ਜਵਾਬ ਦਿਓ, ਠੀਕ ਆ। ਤੁਹਾਡੀ ਇੱਕ ਗੱਲ ਹੋਰ, ਮੈਂ ਨਾ ਚਲੋ ਮੈਨੂੰ ਬਹੁਤ ਵੀਰਾਂ ਦੇ ਇਸੇ ਮੈਸੇਜ ਆਉਂਦੇ ਆ, ਵੀਰੇ ਆ ਤੁਹਾਡੇ ਏਰੀਏ 'ਚ ਜ਼ਮੀਨ ਰਿਕੁਆਇਰ ਹੋ ਗਈ ਵੀ ਆਏ ਆ ਰਿਹਾ ਹਨਾ ਵੀ ਤੁਸੀਂ ਯਾਰ ਵੀਰੇ ਦੇਖੋ, ਮੈਨੂੰ ਉਸ ਚੀਜ਼ ਬਾਰੇ ਨਾ ਨੌਲੇਜ ਨਹੀਂ ਹੈਗੀ ਵੀ ਰਿਕੁਆਇਰ ਵੀ ਉਹ ਕੀ ਪ੍ਰੋਸੀਜਰ ਆ ਕੀ ਨਹੀਂ, ਮੈਂ ਉਸ ਚੀਜ਼ 'ਤੇ ਮੈਨੂੰ ਪਤਾ ਨਹੀਂ, ਹੈ ਨਾ। ਅਤੇ ਹਾਂ, ਪਰ ਇੱਕ ਚੀਜ਼ ਦਾ ਮੈਨੂੰ ਗੱਲ ਦਾ ਪਤਾ ਬਾਈ, ਕੱਲ੍ਹ ਪਰਸੋਂ ਸਾਡੇ ਇੱਥੇ ਸੁਖਬੀਰ ਬਾਦਲ ਸਾਹਿਬ ਆਏ ਸੀ, ਹੈ ਨਾ, ਉਹਨਾਂ ਨੇ ਇਸ ਚੀਜ਼ ਦੇ ਉੱਤੇ ਉਹ ਗੱਲਾਂ ਕਹੀਆਂ, ਹੈ ਨਾ। ਇਹ ਕਾਨੂੰਨ ਕਾਨੂੰਨ ਲਿਆਉਣ ਵਾਲੇ ਸੁਖਬੀਰ ਬਾਦਲ ਆ, ਇਹਨਾਂ ਨੇ ਇਹ ਕਾਨੂੰਨ ਲਿਆਂਦਾ ਸੀਗਾ ਵੀ ਗਲਾਡਾਂ ਵੀ ਇਹ ਰਿਕੁਆਇਰ ਐਵੇਂ ਕਰ ਸਕਦੇ। ਦੋ ਹਜ਼ਾਰ ਗਿਆਰਾਂ ਸਾਲ ਦਾ ਇਹਨਾਂ ਦੇ ਕਾਨੂੰਨ ਲਿਆਂਦਾ ਹੋਇਆ ਇਹਨਾਂ ਦੀ ਸਰਕਾਰ। ਅੱਜ ਉਹੀ ਬੰਦਾ ਕਹਿ ਰਿਹਾ ਕਿ ਮੈਂ ਤੁਹਾਡੀਆਂ ਜ਼ਮੀਨਾਂ ਨੂੰ ਹੜੱਪਣ ਨਹੀਂ ਦਿੰਦਾ, ਠੀਕ ਆ। ਨੰਬਰ ਦੋ 'ਤੇ ਹੁਣ ਇੱਕ ਹੋਰ ਗੱਲ ਦੱਸਦਾ, ਉਦੋਂ ਬਾਅਦ ਜਿਹੜੇ ਅਕਾਲੀ ਪਾਰਟੀ ਨੂੰ ਛੱਡ ਚੁੱਕੇ ਆ ਸਾਡੇ ਇੱਥੇ ਹਲਕੇ ਦੇ, ਹਨਾ, ਕਿ ਹੁਣ ਉਹਨਾਂ ਵਿਰੋਧਤਾ ਹੋ ਗਈ ਦੋਨਾਂ ਪਾਸਿਆਂ 'ਚ।
ਉਹਨਾਂ ਨੇ ਜਿੱਥੇ ਉਧਰ ਕਲੋਨੀਆਂ ਕੱਟੀਆਂ ਨੇ, ਕਹਿੰਦੇ ਆ ਨਾ ਕਿ ਅਸੀਂ ਵਾਹੀਯੋਗ ਜ਼ਮੀਨ ਆਈ ਨਹੀਂ ਹੋਣ ਦੇਣੀ, ਫਲਾਨਾ ਨਹੀਂ ਹੋਣ ਦੇਣੀ, ਧਮਕਾ ਨਹੀਂ ਹੋਣ ਦੇਣੀ, ਹੈ ਨਾ। ਯਾਰ ਜਿੱਥੇ ਉਹਨਾਂ ਨੇ ਕਲੋਨੀਆਂ ਕੱਟੀਆਂ ਨੇ, ਹੈ ਉਹ ਸਾਰੀ ਵਾਹੀਯੋਗ ਹੀ ਜ਼ਮੀਨ ਸੀ। ਵੀ ਆਪ ਦਾ ਤੁਸੀਂ ਦਸ ਦਸ ਪੰਦਰਾਂ ਪੰਦਰਾਂ ਕਰੋੜ ਰੁਪਈਆ ਵੱਟ ਲਿਆ, ਠੀਕ ਆ, ਜਿੱਦਾਂ ਵੀ ਤੁਸੀਂ ਵੱਟਿਆ, ਠੀਕ ਆ, ਲੋਕਾਂ ਤੋਂ ਸਸਤੀ ਲੈ ਲੈ ਕੇ ਤੁਸੀਂ ਆਪ ਰੁਪਈਏ ਪੂਰੇ ਠੋਕਵੇਂ ਵੱਟੇ, ਹੈ ਨਾ। ਅਤੇ ਆਪ ਤੁਸੀਂ ਕਲੋਨੀ 'ਤੇ ਕਲੋਨੀ ਕੱਟੀ ਜਾਂਦੇ ਹੋ। ਕਿੰਨੀਆਂ ਤੁਹਾਡੀਆਂ ਕਲੋਨੀਆਂ ਖਾਲੀ ਪਈਆਂ ਵੀ ਜਿਨ੍ਹਾਂ 'ਚ ਹਜੇ ਤੱਕ ਮਕਾਨ ਵੀ ਨਹੀਂ ਆਏ, ਬਟ ਵੀ ਕੱਟ ਕੱਟ ਕੇ ਪਲਾਟ ਸਿੱਟੇ ਪਏ ਆ, ਹੈ ਨਾ। ਉਹ ਵਾਹੀ ਲੋਕ ਵਾਹੀ ਲਾਇਕ ਜ਼ਮੀਨਾਂ ਨਹੀਂ ਸੀਗੀਆਂ ਉਦੋਂ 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 ਜੇ ਕੋਈ ਬੋਲਦਾ ਫਿਰ ਤੁਸੀਂ ਉਹਨਾਂ ਨੂੰ ਰੋਕ ਲੈਂਦੇ, ਠੀਕ ਆ। ਕਿ ਮੈਂ ਤਾਂ ਗੱਲ 'ਤੇ ਹੈਰਾਨ ਹੁੰਨਾ ਕਿ ਯਾਰ ਆਪ ਤਾਂ ਤੁਸੀਂ ਵਾਹੀ ਲਾਇਕ ਜ਼ਮੀਨ ਤਾਂ ਸਾਰੀ ਤੁਸੀਂ ਖਤਮ ਕਰਤੀ, ਠੀਕ ਆ। ਹੁਣ ਜਦੋਂ ਤੁਹਾਡੀਆਂ ਜ਼ਮੀਨਾਂ ਦਾ ਰੇਟ ਘੱਟ ਗਿਆ ਜਾਂ ਚੀਜ਼ਾਂ 'ਤੇ ਰੋਕ ਲੱਗ ਗਈ, ਉਦੋਂ ਤੁਸੀਂ ਆਹ ਚੀਜ਼ਾਂ ਕਰਨ ਲੱਗ ਗਏ, ਹੈ ਨਾ। ਪਹਿਲਾਂ ਤੁਸੀਂ ਵੀ ਅੱਜ ਤੱਕ ਤੁਸੀਂ ਕਲੋਨੀ 'ਤੇ ਕਲੋਨੀ ਕੱਟੀ ਆਉਂਦੇ ਹੋ, ਉੱਥੇ ਨਹਿਰ ਦੇ ਨਾਲ ਨਾਲ ਸਾਰਾ ਦੇਖੋ ਜਾ ਕੇ, ਸਾਰੀ ਤੁਸੀਂ ਕਲੋਨੀ 'ਤੇ ਕਲੋਨੀ ਕੱਟੀ ਪਈ ਆ। ਉਹ ਵਾਹੀ ਲਾਇਕ ਜ਼ਮੀਨਾਂ 'ਤੇ ਕੁੱਲ ਕਲੋਨੀਆਂ ਕੱਟੀਆਂ ਹੋਈਆਂ ਤੁਹਾਡੀਆਂ। ਉੱਥੇ ਕਿਹੜਾ ਕੋਈ ਪਹਿਲਾਂ ਕੋਈ ਕੁਛ ਹੋਰ ਬਣਿਆ ਸੀ ਵੀ ਉੱਥੇ ਖੇਤੀ ਨਹੀਂ ਸੀ ਹੁੰਦੀ, ਵੀ ਉਹ ਤਾਂ ਬੰਜਰ ਪਈ ਸੀ, ਉਹ ਤਾਂ ਬੰਜਰਾਂ 'ਤੇ ਤੁਸੀਂ ਕੱਟਾ ਨਹੀਂ ਕੀਤਾ ਨਾ। ਅਤੇ ਯਾਰ ਦੋਗਲੇ ਚਿਹਰੇ ਬਾਈ ਹੁੰਦੇ ਆ, ਉਹ ਹਮੇਸ਼ਾ ਮੂਹਰੇ ਲੱਗਣ ਵਾਲੇ ਫਿਰਦੇ ਹੁੰਦੇ ਆ ਕਿ ਹਾਂ ਅਸੀਂ ਕਿਵੇਂ ਲੋਕਾਂ ਨੂੰ ਕਮਲੇ ਬਣਾ ਕੇ ਆਪਦੇ ਮਗਰ ਲਾ ਲਈਏ। ਆਪਣੇ ਲੋਕ ਹੈਗੇ ਆ ਕਿ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਠੀਕ ਨਹੀਂ। ਪਹਿਲਾਂ ਜ ਤੁਹਾਡਾ ਜ਼ਮੀਨ ਨਾਲ ਪਿਆਰ ਤਾਂ ਉੱਦਣ ਸੀਗਾ ਕਿ ਤੁਸੀਂ ਜ਼ਮੀਨ ਲਈ ਆ, ਤੁਸੀਂ ਸਾਰੀ ਜ਼ਮੀਨ 'ਤੇ ਖੇਤੀ ਕਰਦੇ ਹੋ, ਤੁਸੀਂ ਹੋਰ ਡਿਵੈਲਪਮੈਂਟ ਕੁਛ ਹੋਰ ਨਹੀਂ ਹੋਣ ਨਹੀਂ ਦਿੱਤਾ, ਠੀਕ ਨਹੀਂ। ਉਹ ਉਹ ਸੀਗਾ ਤੁਹਾਡਾ ਪਿਆਰ ਕਿ ਜ਼ਮੀਨ ਨਾਲ, ਕਿ ਤੁਸੀਂ ਜ਼ਮੀਨਾਂ ਲਈਆਂ, ਤੁਸੀਂ ਖੇਤੀ ਹੀ ਕਰਦੇ ਹੋ, ਹੋਰ ਕੁਛ ਨਹੀਂ ਕੀਤਾ। ਤੁਸੀਂ ਤਾਂ ਲੋਕਾਂ ਤੋਂ ਜ਼ਮੀਨ ਲੈ ਲੈ ਕੇ ਲੋਕਾਂ ਨੂੰ ਹੋਰ ਪਾਸੇ ਜ਼ਮੀਨ ਦਿੰਦੇ ਹੋ ਅਤੇ ਉੱਥੇ ਜ਼ਮੀਨਾਂ ਤੁਸੀਂ ਲੈ ਕੇ ਖੇਤੀ ਕਾ ਉਹਦੇ ਕਲੋਨੀਆਂ ਕੱਟਦੇ ਹੋ, ਠੀਕ ਆ। ਸਾਰਾ ਉੱਥੇ ਲੁਧਿਆਣਾ ਸਿੱਧਵਾਂ ਬੇਟ ਵਾਲੀ ਨਹਿਰ 'ਤੇ ਤੁਸੀਂ ਜਾ ਕੇ ਦੇਖੋ, ਸਾਰੀ ਸਾਰੀ ਨਹਿਰ ਦੇ ਨਾਲ ਨਾਲ ਵਾਲੀ ਜ਼ਮੀਨ ਦੇ ਵਿੱਚ ਕਲੋਨੀਆਂ ਕੱਟੀਆਂ ਹੋਈਆਂ, ਠੀਕ ਆ। ਅਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਸਾਡੀਆਂ ਵੀ ਅਸੀਂ ਖੇਤੀ ਵਾਹੀ ਲੋਕ ਜ਼ਮੀਨਾਂ ਨੂੰ ਦੱਬਣ ਨਹੀਂ ਦੇਣਾ ਜਾਂ ਉਹ ਨਹੀਂ ਕਰਨ ਦੇਣਾ, ਠੀਕ ਆ। ਕਿ ਇਸ ਚੀਜ਼ ਦੇ ਹਾਂ ਜਿੰਨੀ ਕੁ ਮੈਨੂੰ ਇਸ ਚੀਜ਼ ਬਾਰੇ ਪਤਾ ਲੱਗੀ, ਚਲੋ ਹੈ ਨੀਤੀਆਂ ਯਾਰ ਮਾੜੀਆਂ ਨੇ, ਹੈ ਨਾ, ਜੋ ਵੀ ਹੈਗੀਆਂ ਕਿ ਹਾਂ ਇਹ ਕਿਸੇ ਦੀ ਜ਼ਮੀਨ ਦੱਬਣੀ ਜਾਂ ਕੁਛ ਵੀ ਕਰਨੀ। ਪਰ ਇੱਕ ਗੱਲ ਇੱਕ ਪੱਖ ਇਹ ਵੀ ਆਉਂਦਾ, ਜੇ ਮੈਂ ਸ਼ਾਇਦ ਮੇਰੀ ਗੱਲ ਕਈ ਵੀਰਾਂ ਨੂੰ ਬੁਰੀ ਵੀ ਲੱਗ ਸਕਦੀ ਆ, ਜਿਵੇਂ ਹੁਣ ਇਹਨਾਂ ਨੇ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਨਾ ਕਿ ਜਿਹੜੇ ਵੀਰ ਤੋਂ ਇੱਕ ਦੋ ਤੋਂ ਮੈਂ ਪੁੱਛਿਆ ਇਹਦੇ ਬਾਰੇ ਨੌਲੇਜ ਹੀ ਲਈ, ਉਹਨਾਂ ਨੇ ਮੈਨੂੰ ਜੋ ਮੈਨੂੰ ਦੱਸਿਆ ਉਹ ਚੀਜ਼ ਬਾਰੇ ਗੱਲ ਕਰਦਾ ਕਿ ਉਹ ਕਹਿੰਦੇ ਵੀ ਜਿਵੇਂ ਹੁਣ ਉਹਨਾਂ ਨੇ ਚੌ ਵੀ ਪਿੰਡ ਵਾਲੀ ਜ਼ਮੀਨ ਵੀ ਵਿੱਚ ਆ ਜਾਂਦੀ ਹੁੰਦੀ ਆ, ਵੀ ਜਦੋਂ ਇਹਨਾਂ ਨੇ ਉਹ ਐਸਟੀਮੇਟ ਕੱਢਣਾ ਹੁੰਦਾ ਵੀ ਜਿਹਦੇ 'ਚ ਪਿੰਡ ਆ ਚੌਵੀ ਹਜ਼ਾਰ ਏਕੜ 'ਚ, ਉਹ 'ਚ ਪਿੰਡ ਵੀ ਵਿੱਚ ਆਏ ਹੋਏ।
ਵੀ ਇਹਨਾਂ ਨੇ ਜਿੰਨੇ ਇਹ ਪੰਜ ਹੈਗਾ ਪੰਜ ਜ਼ੋਨਾਂ ਦੀ ਜ਼ਮੀਨ ਆ, ਵੀ ਇਹਨਾਂ ਚੋਂ ਪੰਜ ਪੰਜ ਸੌ ਚਾਰ ਚਾਰ ਸੌ ਏਕੜ ਇਹਨਾਂ ਨੇ ਰਿਕੁਆਇਰ ਕਰਨਾ, ਬਾਕੀ ਜ਼ਮੀਨ ਛੱਡ ਦੇਣੀ ਹੁੰਦੀ ਆ ਕਿ ਉੱਥੇ ਸੈਕਟਰਾਂ ਦੇ ਹਿਸਾਬ ਨਾਲ ਆਪਦੀਆਂ ਕਲੋਨੀਆਂ ਕੱਟ ਸੈਕਟਰ ਬਣਾਉਣਗੇ, ਜਿਵੇਂ ਚੰਡੀਗੜ੍ਹ ਨਿਊ ਚੰਡੀਗੜ੍ਹ 'ਚ ਬਣਿਆ ਹੋਇਆ ਵੀ ਉੱਦਾਂ ਹੋਣਾ ਹੈ ਨਾ। ਅਤੇ ਵੀ ਪਤਾ ਨਹੀਂ ਉਹਦਾ ਕੀ ਰੇਟ ਮਿਲਣਾ। ਮੈਨੂੰ ਯਾਰ ਵੀਰੇ ਜ਼ਮੀਨਾਂ ਬਾਰੇ, ਮੈਨੂੰ ਜ਼ਮੀਨਾਂ ਜਮੂਨਾਂ ਦੀ ਬਿਲਕੁਲ ਨੌਲੇਜ ਨਹੀਂ ਹੈਗੀ, ਤਾਂ ਕਰਕੇ ਮੈਂ ਇਸ ਟੋਪਿਕ 'ਤੇ ਨਹੀਂ ਬੋਲ ਸਕਦਾ, ਠੀਕ ਨਹੀਂ। ਮੈਨੂੰ ਕੁਛ ਪਤਾ ਨਹੀਂ ਹੈਗਾ, ਮੈਂ ਕੀ ਬੋਲਾਂ ਕਿ ਐਵੇਂ ਮੈਨੂੰ ਕੁਛ ਪਤਾ ਹੀ ਨਹੀਂ ਵੀ ਮੈਂ ਬੋਲ ਕੇ ਇੱਕ ਕਰੂੰਗਾ ਕੀ। ਪਰ ਹਾਂ, ਜਿਹੜੇ ਆ ਦੋਗਲੇ ਚਿਹਰਿਆਂ ਦਾ ਬੰਦਿਆਂ ਦਾ ਮੈਨੂੰ ਇਹ ਤਾਂ ਇਹਨਾਂ ਦਾ ਬੜਾ ਬੁਰਾ ਲੱਗਿਆ ਹੈ ਨਾ ਕਿ ਯਾਰ ਵੀ ਤੁਸੀਂ ਆਪ ਤਾਂ ਸਾਰੀਆਂ ਕਲੋਨੀਆਂ ਕੱਟੀਆਂ, ਠੀਕ ਆ, ਆਪ ਤੁਸੀਂ ਪੈਸੇ ਕਮਾ ਲਏ ਹੈ ਨਾ, ਅੱਜ ਤੁਸੀਂ ਉਹ ਉਸ ਗੱਲ 'ਤੇ ਹੱਕ 'ਚ ਖੜ੍ਹਦੇ ਹੋ ਕਿ ਨਹੀਂ ਕਲੋਨੀਆਂ ਕੱਟਣੀਆਂ ਨਹੀਂ ਚਾਹੀਦੀਆਂ ਜਾਂ ਐਵੇਂ ਐਕਵਾਇਰ ਨਹੀਂ ਹੋਣੀ ਚਾਹੀਦੀ ਜਾਂ ਫਲਾਨਾ ਨਹੀਂ ਹੋਣੀ ਚਾਹੀਦੀ, ਦੱਬਣ ਨਹੀਂ ਦੇਣੀ ਅਸੀਂ ਜ਼ਮੀਨ, ਸਾਡੀ ਖੇਤੀ ਲਾਇਕ ਜ਼ਮੀਨ ਬਚੀ ਆ ਸਾਡੀ ਫਲਾਨਾ। ਹੁਣ ਜਿਹੜੇ ਜਿੱਥੇ ਏਰੀਏ 'ਚ ਸਭ ਤੋਂ ਪਹਿਲਾਂ ਉਹ ਝੰਡੀ ਹੁੰਦੀ ਸੀ ਵੀ ਇੱਥੇ ਦੀ ਜ਼ਮੀਨ ਸਭ ਤੋਂ ਮਹਿੰਗੀ ਆ, ਉਸ ਜਗ੍ਹਾ ਦੇ ਵਿੱਚ ਸਾਰਾ ਕੁਝ ਮਹਿੰਗਾ ਸੀ, ਉਹ ਹੁਣ ਜ਼ਮੀਨ ਸਿਰਫ ਇੱਕ ਸਸਤੀ ਹੋ ਗਈ ਵੀ ਉਦੋਂ ਬਾਹਲਾ ਲਿਮਟ ਨਹੀਂ ਉਹਦਾ ਰੇਟ ਮਿਲ ਸਕਦਾ, ਤਾਂ ਉਹਨਾਂ ਨੂੰ ਦੁੱਖ ਲੱਗਣ ਲੱਗ ਗਿਆ, ਠੀਕ ਹੈ ਨਾ। ਜੇ ਕਿਤੇ ਰੇਟ ਹੁੰਦਾ ਵੀ ਹਾਂ ਰੇਟ ਇੰਨੇ ਗੁਣਾ ਵੱਧ ਮਿਲਣਾ, ਫਿਰ ਕਿਸੇ ਨੇ ਨਹੀਂ ਸੀ ਬੋਲਣਾ, ਠੀਕ ਆ। ਕੀ ਬਸ ਵੀ ਦੋਗਲੇ ਚਿਹਰੇ ਬਾਹਲੇ ਹੁੰਦੇ ਆ ਯਾਰ ਇਸ ਚੀਜ਼ਾਂ ਦੇ ਵਿੱਚ ਕਿ ਠੀਕ ਆ, ਜੇ ਤੁਹਾਨੂੰ ਪਿਆਰ ਆ ਖੇਤੀ ਨਾਲ ਤੁਸੀਂ ਪੂਰੀ ਹ ਹਮਦਰਦੀ ਨਾਲ ਸਪੋਰਟ ਕਰੋ ਹੈ ਨਾ, ਅਤੇ ਇੱਦਾਂ ਨਾ ਚਲਾਓ ਜਿੱਦਾਂ ਤੁਸੀਂ ਚਲਾਉਂਦੇ ਹੋ ਹੈ ਨਾ, ਕਿ ਤੁਹਾਡੇ ਮਗਰ ਬੰਦੇ ਜੁੜਦੇ ਆ, ਠੀਕ ਆ, ਤੁਹਾਨੂੰ ਸਪੋਰਟ ਕਰਦੇ ਆ, ਵਧੀਆ ਸਪੋਰਟ ਕਰਦੇ ਆ, ਪਰ ਆਹ ਚੀਜ਼ਾਂ ਦੇ ਵਿੱਚੋਂ ਥੋੜ੍ਹਾ ਧਿਆਨ ਰੱਖੋ ਹੈ ਨਾ। ਕਿ ਮੈਂ ਤਾਂ ਚਲੋ ਜਿੰਨੇ ਕੁ ਜੋਗੇ ਮੈਨੂੰ ਮਾੜੀ ਮੋਟੀ ਨੌਲੇਜ, ਜਿੰਨੀ ਕੁ ਨੌਲੇਜ ਤਾਂ ਮੈਨੂੰ ਹੈ ਨਹੀਂ ਇਸ ਰਿਲੇਟਡ, ਤਾਂ ਕਰਕੇ ਮੈਂ ਇਹ 'ਤੇ ਗੱਲ ਨਹੀਂ ਕਰਦਾ, ਕਿਉਂਕਿ ਮੈਨੂੰ ਬਹੁਤ ਵੀਰ ਨਾ ਇੰਸਟਾਗ੍ਰਾਮ 'ਤੇ ਰੀਲਾਂ ਹੀ ਭੇਜੀ ਜਾਂਦੇ ਆ ਉਹ ਵੀ ਬਾਈ ਤੁਹਾਡੇ ਪਿੰਡ ਦੀ ਜ਼ਮੀਨ ਐਂ ਹੋ ਗਿਆ ਫਲਾਂ, ਉਹ ਵੀਰੇ ਕੁਛ ਨਹੀਂ ਹੋਇਆ, ਜਦੋਂ ਹੋਊਗੀ ਦੇਖੀ ਜਾਊਗੀ ਹੈ ਨਾ। ਹੁਣ ਇਹ 'ਚ ਕੀ ਕਰ ਸਕਦੇ ਹਾਂ, ਜੇ ਹੋਊਗੀ ਤਾਂ ਦੇਖੀ ਜਾਊ, ਠੀਕ ਆ ਨਾ। ਹੁਣ ਉਹ 'ਚ ਕਿ ਇਕੱਲਿਆਂ ਦਾ ਤਾਂ ਹੈ ਨਹੀਂ, ਉਹਨੂੰ ਆਪਾਂ ਰੋਕ ਤਾਂ ਸਕਦੇ ਨਹੀਂ। ਜਿਹੜੀ ਜ਼ਮੀਨ ਰਿਕੁਆਇਰ ਹੋਣੀ ਆ, ਜੇ ਰੂਲ ਪਾਸ ਹੋ ਗਿਆ ਤਾਂ ਉਹ ਹੋਣੀ ਹੋਣੀ ਆ ਬਾਈ, ਉਹ 'ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਠੀਕ ਨਹੀਂ। ਅਤੇ ਉਹੀ ਗੱਲ ਆ, ਜੇ ਹੁਣ ਸ਼ਹਿਰਾਂ ਦੇ ਨੇੜੇ ਪਿੰਡ ਆ, ਜੇ ਹੁਣ ਅਸੀਂ ਕਹਿੰਦੇ ਹਾਂ ਵੀ ਯਾਰ ਸਾਡਾ ਪਿੰਡ ਤਾਂ ਲੁਧਿਆਣੇ ਦੇ ਨਾਲ ਆ, ਅਸੀਂ ਤਾਂ ਯਾਰ ਸ਼ਹਿਰ 'ਚ ਬੈਠੇ ਹਾਂ, ਹੁੱਬ ਕੇ ਕਹਿੰਦੇ ਹਾਂ ਨਾ, ਤਾਂ ਵੀਰੇ ਫਿਰ ਉਹ ਮਾਰ ਤਾਂ ਸਾਡੇ ਉੱਤੇ ਪਊਗੀ, ਠੀਕ ਆ। ਹੁਣ ਜਿਵੇਂ ਸ਼ਹਿਰ ਆ, ਲੁਧਿਆਣਾ ਸ਼ਹਿਰ ਆ, ਸਮ ਸਪੋਜ਼ ਕਰ ਲਓ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਨੇੜੇ ਤੇੜੇ ਕਲੋਨੀਆਂ ਨੇ ਹੈ ਨਾ, ਜਿਵੇਂ ਹੁਣ ਉੱਥੇ ਹਜ਼ਾਰ ਗੱਡੀ ਵੱਧਦੀ ਆ ਤਾਂ ਉਹ ਯਾਰ ਉਹੀ ਰੋਡਾਂ 'ਤੇ ਥੋੜ੍ਹੀ ਨਾ ਚੱਲੂ, ਉਹਦੇ ਲਈ ਕੁਛ ਨਾ ਕੁਛ ਤਾਂ ਬਾਹਰ ਆਉਣਾ ਪਊ ਨਾ ਇਹ ਚੀਜ਼ਾਂ। ਅਤੇ ਬਾਕੀ ਚਲੋ ਹਾਂ, ਬੰਦਿਆਂ ਨੂੰ ਰੇਟ ਪੂਰਾ ਮਿਲੇ ਉਹਨਾਂ ਦੀਆਂ ਜ਼ਮੀਨਾਂ ਦਾ, ਜੇ ਦਾ ਰਿਕੁਆਇਰ ਕਰਨੀਆਂ ਨੇ, ਐਕਵਾਇਰ ਕਰਨੀਆਂ ਨੇ, ਉਹਨਾਂ ਨੂੰ ਰੇਟ ਪੂਰਾ ਮਿਲੇ ਤਾਂ ਕਰਦੇ ਆ ਤਾਂ ਯਾਰ ਉਹ 'ਚ ਹੁਣ ਕੀ ਕੀ ਕਹਿ ਸਕਦੇ ਆ। ਜੇ ਜੇ ਰੂਲ ਹੀ ਪਾਸ ਹੋ ਗਿਆ ਤਾਂ ਉਹ ਹੁਣ ਜਿਵੇਂ ਸੜਕਾਂ ਵਾਲੇ ਰੂਲ ਪਾਸ ਹੋਇਆ, ਉਹਨੂੰ ਕੋਈ ਰੋਕ ਨਹੀਂ ਨਾ ਸਕਦਾ, ਜਿਹੜਾ ਹੈਗਾ ਉਹ ਤਾਂ ਬਈ ਹੋਣਾ ਹੀ ਹੋਣਾ।
ਤੇ ਪਰ ਇਹ ਜਿਹੜੇ ਜਿਹੜੇ ਜਿਹੜੀਆਂ ਸਰਕਾਰਾਂ ਨੇ ਰੂਲ ਪਾਸ ਕਰਿਆ, ਉਹ ਅੱਜ ਹੁੱਬ ਕੇ ਕਹਿੰਦੇ ਅਸੀਂ ਤੁਹਾਡੀ ਜ਼ਮੀਨ ਐ ਹੋਣ ਨਹੀਂ ਦੇਣੀ। ਵੀ ਉਦੋਂ ਹੀ ਤੁਸੀਂ ਕਿਉਂ ਪਾਸ ਕਰਿਆ? ਦੋ ਹਜ਼ਾਰ ਗਿਆਰਾਂ 'ਚ ਬਹਿ ਕੇ ਤੁਸੀਂ ਪਾਸ ਕਰਿਆ ਰੂਲ, ਫਿਰ ਅੱਜ ਤੁਸੀਂ ਉਸ ਉਸ ਚੀਜ਼ ਨੂੰ ਕਿਵੇਂ ਰੋਕ ਸਕਦੇ ਹੋ ਯਾਰ? ਕਿਵੇਂ ਤੁਸੀਂ ਅੱਜ ਹੁੱਬ ਕੇ ਕਹਿ ਸਕਦੇ? ਤੁਸੀਂ ਚੇਤੇ ਤਾਂ ਕਰ ਲਓ ਮਾੜਾ ਜਿਹਾ ਵੀ ਇਹ ਰੂਲ ਤੁਸੀਂ ਸਾਈਨ ਕਰਿਆ, ਤੁਸੀਂ ਪਾਸ ਕਰਵਾਏ ਹੋਏ ਆਪਦੀਆਂ ਸਰਕਾਰਾਂ। ਇਹ ਚੀਜ਼ਾਂ ਨੇ ਕਿ ਬਸ ਸਿਆਸਤ ਆ, ਸਿਆਸਤ ਦਾ ਕੋਈ ਕੋਈ ਤੋੜ ਨਹੀਂ ਹੈਗਾ। ਸੱਚੀ ਗੱਲ ਆ ਕਿ ਸਿਆਸਤ ਆ ਬੰਦਿਆਂ ਨੂੰ ਵੀ ਬਸ ਮੂਹਰਲੇ ਬੰਦਿਆਂ ਨੇ ਜਿਹੜੇ ਮੂਹਰੇ ਲਾ ਲਾ ਕੇ ਉਹ ਕਰਦੇ ਆ ਨਾ, ਬਸ ਸਮਝੋ ਹੀ ਪਰੇ ਆ ਵੀ ਕੀ ਕੁਝ ਕਰ ਦਿੰਦੇ ਆ ਇਹ ਚੀਜ਼ਾਂ ਨੂੰ। ਬਾਕੀ ਚਲੋ, ਕਿਹਾ ਸੁਣਿਆ ਮਾਫ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਬਾਹਲੀ ਨੌਲੇਜ ਨਹੀਂ ਹੈਗੀ, ਤਾਂ ਮੈਂ ਇਹ 'ਤੇ ਕੋਈ ਗੱਲ ਨਹੀਂ ਕਰ ਸਕਦਾ।